ਹਾਂਜੀ, ਕੀ ਨਾਮ ਹੈ ਪੰਡਿਤ ਜੀ ਆਪਣਾ?
ਮੇਰਾ ਨਾਮ ਪੰਡਿਤ ਰਿਸ਼ਾ ਸ਼ਰਮਾ, ਸੱਜੇ ਪਾਸੇ ਦਿਲ ਵਾਲੇ।
ਅੱਜ ਜਿਹੜਾ ਸ਼ਨੀ ਜਯੰਤੀ ਮਨਾਈ ਜਾ ਰਹੀ ਹੈ, ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ?
ਸ਼ਨੀ ਜੈਯੰਤੀ ਦਾ ਬਹੁਤ ਉਤਸ਼ਾਹ ਹੈ ਪੂਰੇ ਸ਼ਹਿਰ ਵਾਸੀਆਂ ਦਾ, ਔਰ ਜਿਹੜੇ ਮੇਰੇ ਦੇਸ਼ ਵਿਦੇਸ਼ਾਂ 'ਚ ਬੈਠੇ ਹੈ ਭਰਾ, ਉਹਨਾਂ ਦਾ ਵੀ ਬਹੁਤ ਉਤਸ਼ਾਹ ਹੈ।
ਜੀ।
ਉਹ ਫੋਨ ਕਰਕੇ ਪੁੱਛ ਰਹੇ, ਕੋਈ ਸੇਵਾ ਦੀ ਲੋੜ ਹੈ ਦੱਸੋ।
ਜੀ, ਕਿੰਨਾ ਟਾਈਮ ਤੋਂ ਇਹ ਜਿਹੜਾ ਭੰਡਾਰਾ ਲੱਗਿਆ, ਅੱਜ ਤੋਂ ਲਗਾਇਆ ਗਿਆ, ਕਿੰਨਾ ਸਾਲ ਹੋ ਗਏ ਤੁਹਾਨੂੰ?
ਇਹ ਘੱਟੋ ਘੱਟ ਜੀ ਇਸ ਮੰਦਿਰ ਦੇ ਵਿੱਚ ਦਸ ਸਾਲ ਤੋਂ ਲਗਾਤਾਰ ਕੰਟੀਨਿਊ ਹਰ ਸਾਲ ਭੰਡਾਰਾ ਹੁੰਦਾ ਹੈ। ਹਰ ਮਹੀਨੇ ਦੇ ਪਹਿਲੇ ਸ਼ਨੀਵਾਰ ਭੰਡਾਰਾ ਕੜੀ ਚਾਵਲ ਦਾ ਲ- ਲਗਾਇਆ ਜਾਂਦਾ ਹੈ, ਜੋ ਕਿ ਪਟਿਆਲਾ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਚੱਲਦਾ ਹੈ।
ਜੀ, ਬੜਾ ਪ੍ਰਾਚੀਨ ਸ਼ਨੀ ਦੇਵ ਮੰਦਿਰ ਹੈ, ਕਿੰਨੀ ਮਾਨਤਾ ਇਸ ਚੀਜ਼ ਦੀ?
ਇਹ ਜਿਹੜਾ ਮੰਦਿਰ ਹੈ, ਇਹ ਸ਼ਨੀ ਦੇਵ ਮਹਾਰਾਜ ਜੀ ਦਾ ਰਾਜ ਘਰਾਣੇ ਨਾਲ ਜੁੜਿਆ ਹੋਇਆ ਹੈ। ਇਹ ਮਹਾਰਾਜਾ ਭੁਪਿੰਦਰ ਜੀ ਦੀ ਦੇਣ ਲੈਣ ਚੋਂ ਚੱਲ ਰਿਹਾ। ਅਸੀਂ ਮਹਾਰਾਜ ਸਾਹਿਬ ਦੇ ਉਪਾਧੇ ਹਾਂ ਜੀ।
ਜੀ।
ਇਹ ਮੰਦਿਰ ਬਹੁਤ ਘੱਟੋ ਘੱਟ ਡੇਢ ਸੌ ਤੋਂ ਦੋ ਸੌ ਸਾਲ ਪੁਰਾਣਾ, ਸਾਡੇ ਦਾਦੀ ਜੀ ਕਹਿੰਦੇ ਆ, ਸ਼ਾਇਦ ਉਹ ਤੋਂ ਪੁਰਾਣਾ ਹੋਵੇ ਜੀ।
ਜੀ। ਜੀ, ਅੱਜ ਜਿਹੜੇ ਜਿਹੜੇ ਅਨੁਯਾਈ ਆ ਰਹੇ ਆ, ਭਗਤ ਆ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਮੈਸੇਜ ਆਏਗਾ?
ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਵੀ ਸ਼ਨੀ ਦੇਵਤਾ ਦੀ ਪੂਜਾ ਕਰੋ। ਦੇਵੀ ਦੇਵਤੇ ਸਾਰੇ ਇੱਕ ਬਰਾਬਰ ਹੈ, ਸਭ ਦੀ ਪੂਜਾ ਕਰੋ, ਸ਼ਰਧਾ ਨਾਲ ਕਰੋ।
ਜੀ।
ਵਹਿਮਾਂ ਭਰਮਾਂ ਚ ਨਾ ਪਾਓ।
ਜੀ।
ਆਪਣੀ ਸ਼ਰਧਾ ਅਨੁਸਾਰ ਪੂਜਾ ਪਾਠ ਕਰੋ। ਜੋ ਵੀ ਤੁਸੀਂ ਆਪਣੀ ਲੰਗਰ ਦੀ ਸੇਵਾ ਪਾਣੀ ਹੈ, ਆਪਣੀ ਸ਼ਰਧਾ ਨਾਲ, ਇੱਕ ਮੁੱਠੀ ਬਹੁਤ ਹੈ। ਇ- ਇਸ ਮੁੱਠੀ ਤੋਂ ਕਰੋ, ਇਸ ਨੂੰ ਨਾ ਪਤਾ ਲੱਗੇ।
ਜੀ, ਜੈ ਸ਼ਨੀ ਦੇਵ ਮਹਾਰਾਜ।
ਬੋਲ ਸ਼ਨੀਦੇਵ ਮਹਾਰਾਜ ਕੀ ਜੈ।